ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪੋਸ਼ਨ ਟਰੈਕਰ ਦੇ ਵਿੱਚ ਜਦੋਂ ਆਪਾਂ ਪਿਛਲੀ ਵਾਰੀ ਕਿਸੇ beneficiary ਦੀ FRS ਕਰ ਚੁੱਕੇ ਹਾਂ, ਤਾਂ ਇਸ ਵਾਰ ਆਪਾਂ ਉਹਨੂੰ ਜਦੋਂ ਰਾਸ਼ਨ ਡਿਸਟਰੀਬਿਊਟ ਕਰਨਾ ਤਾਂ ਉਹਦੀ ਉਸ ਸਮੇਂ ਸਿਰਫ ਆਪਾਂ ਫੋਟੋ ਕੈਪਚਰ ਹੀ ਕਰਨੀ ਹੈ। ਮੋਬਾਈਲ ਵੈਰੀਫਾਈ, eKYC ਤੇ ਮਤਲਬ ਕਿ ਆਧਾਰ ਅਥੈਂਟੀਕੇਸ਼ਨ ਉਹਦੀ ਪਹਿਲਾਂ ਹੀ ਹੋ ਚੁੱਕੀ ਹੈ। ਹੁਣ ਆਪਾਂ ਸਿਰਫ ਉਹਨੂੰ ਕੀ ਹੈ, ਰਾਸ਼ਨ ਦੇਣਾ ਤੇ ਰਾਸ਼ਨ ਕਰਨ ਸਮੇਂ ਉਹਦੀ ਫੋਟੋ ਕਰਨੀ ਹੈ। ਇਹ ਆਪਸ਼ਨ ਉਸ ਕੇਸ 'ਚ ਲਾਗੂ ਹੋਊਗੀ ਜਦੋਂ ਮੰਨ ਲਓ beneficiary ਤੁਸੀਂ ਪਿਛਲੀ ਵਾਰੀ ਰਾਸ਼ਨ ਦੇਣ ਸਮੇਂ ਉਹਦੀ FRS ਵਗੈਰਾ ਕੰਪਲੀਟ ਕਰ ਚੁੱਕੇ ਆ। ਹੁਣ ਐਤਕੀ ਜਦੋਂ ਉਹਨੂੰ ਰਾਸ਼ਨ ਦੇਣਾ ਤਾਂ ਉਹਦੇ ਵਿੱਚ ਤੁਸੀਂ ਕੀ ਪ੍ਰੋਸੈਸ ਕਰਨੀ, ਉਹ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਤੁਸੀਂ ਪੋਸ਼ਨ ਟਰੈਕਰ ਨੂੰ ਓਪਨ ਕਰ ਲੈਣਾ। ਪੋਸ਼ਨ ਟਰੈਕਰ ਨੂੰ ਓਪਨ ਕਰਨ ਤੋਂ ਬਾਅਦ ਹੁਣ ਤੁਸੀਂ ਦੇਖੋਗੇ ਵੀ ਜਿਹੜੇ beneficiary ਦੀ ਤੁਸੀਂ ਪਿਛਲੀ ਵਾਰੀ KYC ਕਰ ਚੁੱਕੇ ਆ, ਤਾਂ ਹੁਣ ਉਹਦੀ ਜਿਹੜੀ KYC ਵਗੈਰਾ ਉਹ ਆਲਰੇਡੀ ਡਨ ਆ ਰਹੀ ਹੈ। ਉਹ ਆਪਾਂ ਕਿਵੇਂ ਦੇਖਣਾ? beneficiary ਟੈਬ ਦੇ ਉੱਪਰ ਆਪਾਂ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਜਿਹੜੀ ਕੈਟਾਗਰੀ ਦਾ beneficiary ਹੈ, ਉਹਦੇ ਉੱਪਰ ਆਪਾਂ ਕਲਿੱਕ ਕਰ ਲਾਂਗੇ। ਜਿਵੇਂ ਇਹ ਹੈਗਾ 6 ਮਹੀਨੇ ਤੋਂ 3 ਸਾਲ ਦਾ ਬੱਚਾ, ਤਾਂ ਇਹਦੇ ਤੇ ਆਪਾਂ ਕਲਿੱਕ ਕਰ ਲਾਂਗੇ। ਵਿੱਚ ਹੁਣ ਜਿਹੜਾ ਬੱਚੇ ਨੂੰ ਆਪਾਂ ਰਾਸ਼ਨ ਦੇ ਰਹੇ ਹਾਂ, ਉਹਦੀ ਮਦਰ ਦਾ ਆਧਾਰ ਕਾਰਡ ਆਪਾਂ FRS ਦੇ ਰਾਹੀਂ ਵੈਰੀਫਾਈ ਕੀਤਾ ਸੀ। ਉਹ ਬੱਚੇ ਦਾ ਨਾਂ ਹੁਣ ਜਿਵੇਂ ਸਿਫਤ ਕੌਰ ਹੈਗਾ, ਤਾਂ ਇਹਦੇ ਉੱਪਰ ਮੈਂ ਕਲਿੱਕ ਕਰੂੰਗਾ। ਦੇਖੋ, ਹੁਣ ਜਦੋਂ ਆਪਾਂ ਇਹਦਾ ਪ੍ਰੋਫਾਈਲ ਖੋਲ੍ਹ ਲਿਆ ਤਾਂ ਇਹਦੇ ਵਿੱਚ ਮੋਬਾਈਲ ਨੰਬਰ ਵੈਰੀਫਾਈ ਆ ਰਿਹਾ, ਆਧਾਰ ਨੰਬਰ ਵੈਰੀਫਾਈ ਆ ਰਿਹਾ, eKYC ਵੀ ਉਹਨਾਂ ਦੀ ਡਨ ਆ ਰਹੀ ਹੈ। ਹੁਣ ਸਿਰਫ ਆਪਾਂ ਉਹਨਾਂ ਦੀ FRS ਕਰਨੀ ਹੈ, ਮਤਲਬ ਫੋਟੋ ਕਰਨੀ ਹੈ ਸਿਰਫ। ਜਦੋਂ ਆਪਾਂ ਹੁਣ ਅਗਲੀ ਵਾਰੀ, ਹੁਣ ਆਪਾਂ ਇਸ ਮੰਥ ਦੇ ਵਿੱਚ ਆਪਾਂ ਇਹਨੂੰ ਰਾਸ਼ਨ ਦੇਣ ਲੱਗੇ ਹਾਂ। ਪਿਛਲੇ ਮਹੀਨੇ ਆਪਾਂ ਇਹਦੀ FRS complete ਕਰ ਚੁੱਕੇ ਹਾਂ, ਐਤਕੀ ਆਪਾਂ ਇਹਨੂੰ ਸੈਕਿੰਡ ਟਾਈਮ ਰਾਸ਼ਨ ਦੇਣਾ, ਤੇ ਉਸ ਟਾਈਮ ਤੁਸੀਂ ਇਹਦੀ FRS ਕਿਵੇਂ ਕਰਨੀ ਹੈ, ਫੋਟੋ ਕੈਪਚਰ ਕਿਵੇਂ ਕਰਨੀ ਹੈ। ਹੁਣ ਤੁਸੀਂ ਕੀ ਹੈ, ਮੇਨ ਪੇਜ ਦੇ ਉੱਪਰ ਆ ਜਾਣਾ। ਮੇਨ ਪੇਜ ਦੇ ਉੱਪਰ ਆਉਣ ਤੋਂ ਬਾਅਦ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਕਲਿੱਕ ਕਰਨਾ ਡੇਲੀ ਟਰੈਕਿੰਗ ਦੇ ਆਪਸ਼ਨ ਤੇ। ਡੇਲੀ ਟਰੈਕਿੰਗ ਦੇ ਆਪਸ਼ਨ ਤੇ ਕਲਿੱਕ ਕਰਕੇ ਆਪਾਂ ਜਿਹੜੀਆਂ ਡੇਲੀ ਟਰੈਕਿੰਗ ਵਾਲੀਆਂ ਆਪਸ਼ਨ ਆਪਣੀਆਂ ਆਉਂਦੀਆਂ, ਉਹ ਵਾਲੀ ਆਪਸ਼ਨਾਂ ਤੇ ਆਪਾਂ ਪਹੁੰਚ ਜਾਣਾ। ਹਾਂਜੀ, ਇਸ ਪੇਜ ਤੇ ਆ ਕੇ ਆਪਾਂ THR HCM ਦੇ ਆਪਸ਼ਨ ਤੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਜਿਹੜੀ ਕੈਟਾਗਰੀ ਦਾ beneficiary ਹੈ, ਉਹਦੇ ਤੇ ਆਪਾਂ ਕਲਿੱਕ ਕਰ ਲੈਣਾ। ਜਿਵੇਂ 6 ਮਹੀਨੇ ਤੋਂ 3 ਸਾਲ ਦਾ ਬੱਚਾ ਤੇ KYC ਹੈ ਜਿਹੜੀ ਉਹ ਮਦਰ ਦੀ ਹੋਈ ਹੋਈ ਹੈ, ਤਾਂ ਬੱਚੇ ਦੀ ਆਪਸ਼ਨ ਤੇ ਆਪਾਂ ਚਲੇ ਜਾਣਾ। ਇੱਥੇ ਆਪਾਂ ਹੁਣ ਜਾਣਾ THR ਦੀ ਆਪਸ਼ਨ ਤੇ। THR ਦੇ ਆਪਸ਼ਨ ਤੇ ਆਪਾਂ ਕਲਿੱਕ ਕਰਾਂਗੇ। ਕਲਿੱਕ ਕਰਨ ਤੇ ਆਪਣੇ ਕੋਲੇ ਇਹ ਵਾਲਾ ਪੇਜ ਆ ਜਾਊਗਾ। ਇੱਥੇ ਆਪਾਂ ਜਿੰਨੇ ਦਿਨਾਂ ਦਾ ਰਾਸ਼ਨ ਉਹਨੂੰ ਡਿਸਟਰੀਬਿਊਟ ਕਰਨ ਲੱਗੇ ਆ, ਉਹਦੇ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਨੰਬਰ ਆਫ ਪੈਕੇਟ 0 ਹੀ ਲੈਣਾ, ਕਿਉਂਕਿ ਇਹਦੇ ਵਿੱਚ ਕੋਈ ਵੀ ਆਪਾਂ ਨੂੰ ਆਪਸ਼ਨ ਨਹੀਂ ਦੇ ਰਹੇ। ਉਸ ਤੋਂ ਬਾਅਦ ਹੁਣ ਦੇਖੋ, ਫੇਸ ਵੈਰੀਫਿਕੇਸ਼ਨ ਪਿਛਲੀ ਵਾਰੀ ਹੈ ਜਿਹੜੀ ਮਦਰ ਦੀ ਹੋ ਚੁੱਕੀ ਹੈ FRS ਦੇ ਰਾਹੀਂ। ਹੁਣ ਜਦੋਂ ਤੁਸੀਂ ਇਸ ਵਾਰ ਇਹਨਾਂ ਨੂੰ ਰਾਸ਼ਨ ਦੇਣਾ ਹੈ ਤਾਂ ਫੇਸ ਵੈਰੀਫਿਕੇਸ਼ਨ ਦੀ ਆਪਸ਼ਨ ਤੇ ਹੀ ਟਿਕ ਕਰਨਾ ਹੈ, ਕੋਈ ਹੋਰ ਆਪਸ਼ਨ ਨੂੰ ਚੂਜ਼ ਨਹੀਂ ਕਰਨਾ। ਫੇਸ ਵੈਰੀਫਿਕੇਸ਼ਨ ਕਰਨੀ ਹੈ। ਥੱਲੜੀ ਆਪਸ਼ਨ ਜਿਹੜੀ ਉਹ ਪ੍ਰੋਸੀਡ ਵਿਦਆਊਟ ਵੈਰੀਫਿਕੇਸ਼ਨ ਹੈ, ਉਸ ਤੇ ਆਪਾਂ ਕਲਿੱਕ ਨਹੀਂ ਕਰਨਾ ਕਦੇ ਵੀ। ਆਪਾਂ ਫੇਸ ਵੈਰੀਫਿਕੇਸ਼ਨ ਦੀ ਆਪਸ਼ਨ ਤੇ ਕਲਿੱਕ ਕਰਨਾ ਹੈ। ਕਲਿੱਕ ਕਰਕੇ ਅੱਗੇ ਆਪਾਂ ਪ੍ਰੋਸੀਡ ਕਰ ਦੇਣਾ। ਪ੍ਰੋਸੀਡ ਕਰਨ ਤੇ ਆਪਣੇ ਕੋਲੇ ਉਸੇ ਤਰ੍ਹਾਂ ਹੀ ਜਿਹੜਾ ਕੈਮਰਾ ਜਿਵੇਂ ਪਿਛਲੀ ਵਾਰੀ ਖੁੱਲ੍ਹਿਆ ਸੀ, ਉਵੇਂ ਹੀ ਓਪਨ ਹੋ ਜਾਊਗਾ। ਤੇ beneficiary ਨੂੰ ਤੁਸੀਂ ਸਾਹਮਣੇ ਖੜਾ ਕੇ ਉਹਨਾਂ ਨੂੰ ਕਹਿਣਾ ਕਿ ਆਪਣੀਆਂ ਅੱਖਾਂ ਜਿਹੜੀਆਂ ਉਹ ਬਲਿੰਕ ਕਰੋ।
ਮੋਬਾਈਲ ਨੂੰ ਓਨਾ ਚਿਰ ਸਟਰੇਟ ਰੱਖਣਾ ਜਿੰਨਾ ਚਿਰ ਕੈਪਚਰ ਹੈ ਜਿਹੜੀ ਸਕਸੈਸਫੁਲ ਨਹੀਂ ਹੋ ਜਾਂਦੀ। ਦੇਖੋ, ਫੇਸ ਅਥੈਂਟੀਕੇਟ ਹੋ ਗਿਆ। ਹੁਣ ਉਸ ਤੋਂ ਬਾਅਦ ਆਪਾਂ ਅਗਲਾ ਸਟੈਪ ਹੈ ਜਿਹੜਾ ਆਪਣੇ ਆਪ ਆਪਣੇ ਕੋਲੇ ਆ ਜਾਊਗਾ। ਇਹਦੇ ਵਿੱਚ ਆਪਾਂ ਹੁਣ ਜਿਵੇਂ ਪ੍ਰੋਸੈਸਿੰਗ ਕਰਦਾ ਪਿਆ, ਡਾਟੇ ਨੂੰ ਸੇਵ ਕਰਦਾ ਪਿਆ। ਦੇਖੋ, THR distribute successfully ਹੋ ਗਿਆ। ਹੁਣ ਤੁਸੀਂ ਇਹਦੇ ਤੇ ਦੇਖੋਗੇ ਤਾਂ ਇਹਨਾਂ ਨੂੰ 25 ਦਿਨ ਦਾ ਜਿਹੜਾ ਰਾਸ਼ਨ ਮਿਲ ਗਿਆ। ਹੁਣ ਤੁਸੀਂ ਸੈਕਿੰਡ ਟਾਈਮ FRS ਇਸ ਤਰੀਕੇ ਨਾਲ ਕਰਨੀ ਹੈ। ਧੰਨਵਾਦ।